ਆ ਤੁਹਾਡੇ ਵਾਲਾ ਵੀ ਇੱਥੋਂ ਵਾਲਾ, ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ। ਉਹਨੂੰ ਉਹਨੂੰ ਵਿਚਾਰੇ ਨੂੰ ਇਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ। ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ। ਉਹ ਹੁਣ ਬਣ ਤਾਂ ਸਕਦਾ ਨਹੀਂ, ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ, ਹੋਰ ਕੀ ਕਰੇ ਵਿਚਾਰਾ ਉਹ। ਪਾਰਲੀਮੈਂਟ 'ਚ ਉੱਥੇ, ਵਿਧਾਨ ਸਭਾ 'ਚ ਉੱਥੇ ਜਦੋਂ ਬੋਲਦੇ ਨੇ, ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ। ਮੈਂ ਜਿੰਦਾ ਲੈ ਗਿਆ ਐਤਕੀ ਫਿਰ, ਮੈਂ ਕਹਿੰਦਾ ਜਿੰਦਾ ਲਾਓ ਇਹਨਾਂ ਨੂੰ, ਨਾਲੇ ਸੁਣਨ ਨਾਲੇ ਬੋਲਣ, ਇਹ ਐਂ ਠੀਕ ਆਉਣਗੇ, ਹੋਰ ਕੋਈ ਚਾਰਾ ਨਹੀਂ ਹੈਗਾ। ਗੁਰਦਾਸਪੁਰ ਵਾਲੇ ਕੋਲ ਤੁਹਾਨੂੰ ਗੱਲ ਦੱਸਣ ਲੱਗਿਆ, ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ, ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਹੈ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਟੋਲ ਪਲਾਜ਼ਿਆਂ ਦੀ ਜਦੋਂ ਕਢਾਈ ਲਿਸਟ ਵੀ ਕਿਹੜੇ ਕਿਹੜੇ ਟੋਲ ਪਲਾਜ਼ੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ, ਕੋਈ ਤਿੰਨ ਸਾਲ ਤਾਹਾਂ ਚੱਲ ਗਿਆ, ਕੋਈ ਦੋ ਸਾਲ ਕਹਾਂ ਚੱਲ ਗਿਆ, ਕਿਸੇ ਨੂੰ ਪੰਜ ਸਾਲ ਵਧਾਤਾ, ਕਿਸੇ ਦੇ ਇੰਨੇ ਦਿਨ ਦੋ ਸੌ ਪੱਚੀ ਦਿਨ ਵਧਾਤੇ ਐ। ਮੈਂ ਕਿਹਾ ਯਾਰ ਕਿਉਂ ਵਧਾਈ ਜਾਂਦੇ ਨੇ ਇਹ, ਇਹਨੂੰ ਬੰਦ ਕਰੋ ਇਹਨਾਂ ਨੂੰ। ਇਹਨਾਂ ਨੇ ਕਿਹੜਾ ਆਪਦੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ। ਸਭ ਤੋਂ ਵੱਧ ਟੋਲ ਪਲਾਜ਼ੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ। ਚੰਡੀਗੜ੍ਹ ਤੋਂ ਹੁਸ਼ਿਆਰਪੁਰ ਨੂੰ ਆਉਂਦੇ ਆ ਨਾ, ਹਰਗੋਬਿੰਦਪੁਰ ਵਿੱਚ ਦੀ ਇੱਧਰ ਆਉਣਾ ਜਦੋਂ ਆਪਾਂ ਗੁਰਦਾਸਪੁਰ, ਸਭ ਤੋਂ ਵੱਧ ਟੋਲ ਪਲਾਜ਼ੇ ਨੇ ਗੁਰਦਾਸਪੁਰ ਵੱਲ ਨੂੰ। ਕਿਹਨੇ ਬਣਾਏ ਨੇ? ਯੈਸ, ਦੇਖੋ ਦੇਖੋ ਦੇਖੋ, ਪੀਡਬਲਯੂਡੀ ਮਿਨਿਸਟਰ ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ। ਉਹ ਤੁਹਾਡੇ ਆਪਦੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ। ਸਾਰੇ ਦੇ ਸਾਰੇ ਬੰਦ ਕੀਤੇ ਨੇ, ਮੈਂ ਕੀਤੇ ਨੇ ਸਾਰੇ, ਉਹ ਦੇਖ ਕੇ ਆਇਓ। ਇਹਨਾਂ ਤੋਂ ਉਮੀਦ ਕਰੋਗੇ, ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ? ਦਰਿਆ ਦੇ ਪਰਲੇ ਪਾਸੇ ਸੋਨੇ ਦੇ ਬਿਸਕੁਟਾਂ ਦਾ ਕੰਮ ਕਰਨ ਵਾਲੇ, ਇਹਨਾਂ ਤੋਂ ਉਮੀਦ ਕਰੋਗੇ? ਆਪਾਂ ਆਟੇ ਦੇ ਬਿਸਕੁਟਾਂ ਵਾਲਿਆਂ, ਦੀਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆ ਆਟੇ ਦੇ ਬਿਸਕੁਟ, ਉਹੀ ਬਹੁਤ ਵਧੀਆ ਲੱਗਦੇ ਹੁੰਦੇ ਆਪਾਂ ਤਾਂ। ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਕਦੇ? ਕਦੇ ਕਿਸੇ ਨੂੰ ਗਾਲਾਂ, ਕਦੇ ਕਿਸੇ ਨੂੰ ਗਾਲਾਂ, ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਫਲਾਨਾ ਫਲਾਨਾ ਫਲਾਨੀ ਪਾਰਟੀ 'ਚ ਕਿਉਂ ਚਲਾ ਗਿਆ? ਮੈਂ ਕਿਹਾ ਪਹਿਲਾਂ ਆਪਦੇ ਭਾਈ ਨਾਲ ਗੱਲ ਕਰ ਲੈ। ਉੱਪਰਲੇ ਫਲੋਰ ਤੇ ਝੰਡਾ ਬੀਜੇਪੀ ਦਾ, ਥੱਲੜੇ ਤੇ ਕਾਂਗਰਸ ਦਾ, ਵਿਚਾਲੇ ਪੌੜੀਆਂ ਨੇ ਬਸ। ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ੍ਹ ਗਿਆ, ਪਾਰਟੀ ਬਦਲ ਜੂ। ਇਹਨਾਂ ਨਾਲ ਕੰਮ ਕਰਾਂਗੇ ਯਾਰ ਆਪਾਂ? ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ? ਕਿੰਨੀ ਵਾਰੀ ਜਿਤਾਤੇ, ਜਿਤਾ ਵੀ ਦਿੱਤੇ, ਜਾਂਦਾ ਇਹ ਹੋਵੇ ਨਾ ਕੋਈ ਲਾਂਭਾ ਹੋਵੇ, ਜਿਤਾ ਵੀ ਦਿੱਤੇ, ਰਾਜ ਸਭਾ ਤੱਕ ਪਹੁੰਚਾਤੇ, ਲੋਕ ਸਭਾ ਤੱਕ ਪਹੁੰਚਾਤੇ, ਵਿਧਾਨ ਸਭਾ ਤੱਕ ਪਹੁੰਚਾਤੇ। ਬਸ ਕਰੋ ਯਾਰ, ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ। ਹੁਣ ਸ਼ੈਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ। ਉਸ ਤੋਂ ਬਾਅਦ ਇੱਥੇ ਵਿਕਾਸ ਕਰਨਾ, ਉਹਦੇ ਵਾਸਤੇ ਮੈਂ ਹੈਗਾ। ਤਿੰਨ ਸਾਲ ਆਪਣੀ ਸਰਕਾਰ, ਚਾਰ ਜੂਨ ਨੂੰ ਜਦੋਂ ਰਿਜ਼ਲਟ ਆ ਜਾਊਗਾ, ਸਰਕਾਰ ਤਾਂ ਉਦੋਂ ਬਾਅਦ ਤਿੰਨ ਸਾਲ ਆਪਣੇ ਕੋਲ ਹੈਗੀ ਹੈ। ਘੱਟੋ ਘੱਟ ਘੱਟੋ ਘੱਟ ਇਹ ਤਾਂ ਮੈਨੂੰ ਮੈਨੂੰ ਇਹ ਹੋ ਜਾਊਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਫਤਵੇ ਤੇ ਮੋਹਰ ਲਾਈ ਹੈ, ਲੈ ਹੁਣ ਤਿੱਗਣਾ ਚੌਗਣਾ ਕੰਮ ਕਰੂੰਗਾ। ਤੁਸੀਂ ਇੱਕ ਵਾਰੀ ਮੈਨੂੰ ਤੇਰਾਂ ਬਾਹਾਂ ਤੇ ਤੇਰਾਂ ਜ਼ੁਬਾਨਾਂ ਦੇ ਦਿਓ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ, ਉਹ ਤੋਂ ਬਾਅਦ ਮੈਂ ਕੰਮ ਨਾ ਕਰਾਂ, ਤੁਸੀਂ ਮੈਂ ਤੁਹਾਡੀ ਲੱਤ ਨੂੰ ਲੰਘ ਜਾਊਂਗਾ, ਤੁਸੀਂ ਮੈਨੂੰ ਨੀਵੇਂ ਥਾਂ ਬਿਠਾ ਲਿਓ ਜੀ। ਮੈਂ ਸੋ ਤੁਹਾਡਾ ਇਹ ਜੋਸ਼ ਹੈ, ਤੁਹਾਡੀ ਭੜਾਸ ਹੈ ਇਹ, ਕਿਉਂਕਿ ਕੀ ਕਰੀਏ ਯਾਰ, ਸੱਤਰ ਸਾਲ ਹੋ ਗਏ, ਪਚੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਉੱਥੇ ਹੀ ਖੜੇ ਆ ਯਾਰ, ਹਜੇ ਤੱਕ ਉਹੀ ਫਾਈਲਾਂ, ਉਹੀ ਉੱਥੇ, ਹੁਣ ਬਦਲਣ ਲੱਗੇ ਆ। ਤੇ ਫਿਰ ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗੀ ਬਈ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੋ ਗਈ ਬਸ। ਮੈਂ ਇਹਨਾਂ ਨੂੰ ਬੁਲਾਇਆ ਅਫਸਰਾਂ ਨੂੰ, ਮੈਂ ਕਿਹਾ ਵੀ ਦੁਨੀਆ ਭਰ ਦੇ ਦਫ਼ਤਰ ਦਿਨੇ ਚੱਲਦੇ ਆ ਨੌ ਤੋਂ ਪੰਜ, ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ ਕਹਿੰਦੇ ਨੇ ਦੋ ਵਜੇ ਆਊ ਲਾਈਟ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ। ਇਹ ਕਿਸਾਨਾਂ ਵਾਲਾ ਦਫ਼ਤਰ ਦਿਨੇ ਨਹੀਂ ਚੱਲ ਸਕਦਾ, ਖੇਤ 'ਚ ਬਿਜਲੀ ਦਿਨੇ ਨਹੀਂ ਦੇ ਸਕਦੇ। ਕਹਿੰਦੇ ਜੀ ਹੋ ਸਕਤਾ ਹੈ ਆਪਕੋ ਮੀਟਿੰਗ ਲੈਣੀ ਪੜੇਗੀ। ਮੈਂ ਇਹ ਕਿੱਡੀ ਕੁ ਗੱਲ ਹੈ ਯਾਰ, ਮੈਂ ਮੀਟਿੰਗ ਲੈ ਲੈਣਾ, ਰਾਤ ਦੇ ਸਾਢੇ ਬਾਰਾਂ ਵਜੇ ਬਿਜਲੀ ਆਊ ਜੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ, ਆਊ ਵੀ ਦੋ ਘੰਟੇ। ਮੈਂ ਕਿਹਾ ਦਿਨੇ ਬਿਜਲੀ ਦਿਓ, ਸੋਲਰ ਵਾਲੀ ਆਪਣੇ ਕੋਲ ਹੈਗੀ ਹੈ, ਉਹਦਾ ਲਾਇਆ ਹਿਸਾਬ ਕਿਤਾਬ ਕੱਢਿਆ ਮੈਂ। ਤੁਹਾਨੂੰ ਸੁਣ ਕੇ ਖੁਸ਼ੀ ਤੇ ਹੈਰਾਨੀ ਹੋਊਗੀ, ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਹੁਣ ਕੱਟ ਤਾਂ ਕਰਕੇ ਲਾਉਣ ਲੱਗ ਗਏ, ਥੋੜ੍ਹੇ ਜਿਹੇ ਦੋ ਦਿਨਾਂ ਤੋਂ ਅੱਗਾਂ ਲੱਗਣ ਲੱਗ ਗਈਆਂ ਕਣਕਾਂ ਨੂੰ। ਕਈ ਪਿੰਡਾਂ 'ਚ ਨਾ ਬਿਜਲੀ ਵਾਲੀ ਘਰਾਂ ਵਾਲੀ ਤੇ ਖੇਤਾਂ ਵਾਲੀ ਇੱਕੋ ਹੀ ਲਾਈਨ ਹੈ, ਉਹ ਫਿਰ ਸਪਾਰਕ ਹੋ ਜਾਂਦਾ ਨਾ, ਕਣਕਾਂ ਪੱਕੀਆਂ ਪਈਆਂ ਨੇ, ਅੱਗ ਲੱਗ ਜਾਂਦੀ ਹੈ। ਕਈ ਪਿੰਡਾਂ 'ਚ ਅੱਗਾਂ ਲੱਗ ਗਈਆਂ, ਘੁੱਦੇ ਪਿੰਡ ਅੱਗ ਲੱਗ ਗਈ, ਇੱਧਰ ਰਾਮਪੁਰੇ ਫੂਲ ਕਰੀ ਅੱਗ ਲੱਗ ਗਈ, ਹੈ ਨਾ, ਪਟਿਆਲੇ ਕੋਲੇ ਜਿੰਨੀਆਂ ਅੱਗਾਂ ਲੱਗੀਆਂ ਉਹ ਵੀ ਦੇਵਾਂਗੇ। ਮੈਨੂੰ ਜਿਵੇਂ ਮੈਨੂੰ ਕਿਹਾ ਬਹਿਲ ਸਾਹਿਬ ਨੇ ਵੀ ਕਿਹਾ, ਦੁਕਾਨਾਂ ਨੂੰ ਵੀ ਅੱਗਾਂ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ, ਸਾਰਿਆਂ ਦੀਆਂ ਸਰਕਾਰ ਪੂਰੀਆਂ ਕਰੂਗੀ, ਘਾਟੇ ਪੂਰੇ ਕਰੂਗੀ। ਸਰਕਾਰਾਂ ਇਸੇ ਕੰਮ ਵਾਸਤੇ ਹੁੰਦੀਆਂ ਨੇ, ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰਾਂ। ਕਿਉਂਕਿ ਮੈਂ ਉੱਥੋਂ ਆਇਆ ਜੀ, ਮੈਂ ਨੱਕਿਆਂ ਚੋਂ ਆਇਆ ਨਾ, ਆਹੀ ਫਰਕ ਹੈ ਨਾ, ਮੈਂ ਨੱਕਿਆਂ ਦਾ ਪੁੱਤ ਹਾਂ, ਮੈਂ ਨੱਕਿਆਂ ਚੋਂ ਉੱਠ ਕੇ ਆਇਆ ਨਾ।
ਆਹੀ ਤਾਂ ਫਰਕ ਹੈ ਬਸ। ਉਹਨਾਂ ਨੂੰ ਕੀ ਪਤਾ ਹੁਣ, ਸੁਖਬੀਰ ਬਾਦਲ ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ। ਉਹ ਕੀ ਉਹਦੀ ਘਰ ਵਾਲੀ ਦਾ ਹਰਸਿਮਰਤ ਕੌਰ, ਉਹ ਝਨੀਰ ਚਲੀ ਗਈ ਉੱਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ 'ਚ, ਉੱਤੇ ਹੜ੍ਹ ਆ ਗਏ ਸੀਗੇ ਤੇ ਐਮਪੀ ਆ ਉਹ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣ। ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ ਦੋ ਕਿੱਲੇ, ਮੈਨੂੰ ਮੁਆਵਜ਼ਾ ਦਿਓ। ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਹੁੰਦਾ ਇਹ। ਉਹਨੇ ਜਥੇਦਾਰ ਨੂੰ ਪੁੱਛ ਲਿਆ, ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕੁ ਦੀਆਂ ਵਿਕ ਜਾਂਦੀਆਂ ਨੇ? ਉਹ ਸਰਪੰਚ ਜਥੇਦਾਰ ਕਹਿੰਦਾ ਜੀ ਹਰੀਆਂ ਮਿਰਚਾਂ ਪੱਚੀ ਸੌ ਰੁਪਏ ਵਿਕ ਜਾਂਦੀਆਂ ਨੇ ਕੁਇੰਟਲ, ਲਾਲ ਵਿਕ ਜਾਂਦੀਆਂ ਸੱਤ ਅੱਠ ਹਜ਼ਾਰ ਰੁਪਏ। ਕਹਿੰਦੀ ਫਿਰ ਕਮਲੇ ਹੋ ਤੁਸੀਂ, ਹਰੀਆਂ ਕਿਉਂ ਬੀਜਦੇ ਹੋ, ਸਿੱਧੇ ਲਾਲ ਹੀ ਬੀਜਿਆ ਕਰੋ। ਲੈ ਦੱਸੋ ਉਹਨੂੰ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਹੀ ਲਾਲ ਹੁੰਦੀਆਂ ਨੇ, ਪਤਾ ਹੀ ਨਹੀਂ। ਗੰਨੇ ਵਾਲੇ ਚਲੇ ਗਏ ਸੁਖਬੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ, ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ। ਕਹਿੰਦੇ ਹਾਂ ਗਲਤ ਹੋ ਰਿਹਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ, ਫਿਰ ਐਂ ਦੱਬਣਾ ਐ। ਉਹ ਉਹਦੀਆਂ ਆ ਗਏ, ਕਹਿੰਦੇ ਛੱਡੋ ਪਰੇ, ਜਿਹਨੂੰ ਮੁੱਢੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਹਾਂ ਆਪਾਂ। ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ। ਆਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਉੱਥੇ ਪੰਜਾਬੀ ਹੈ ਨਹੀਂ, ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ। ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐਂ ਥੋੜ੍ਹੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹਿ ਗਿਆ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਾਦਲ ਸਾਹਿਬ। ਬਾਦਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ ਓਏ ਪਿਤਾ ਸਮਾਨ ਨਹੀਂ, ਓਏ ਮੈਂ ਪਿਤਾ ਹੀ ਹਾਂ। ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਵਾਰਸ ਬਣਾ ਲਾਂਗੇ ਹੁਣ ਆਪਾਂ। ਇਹਨਾਂ ਇਹਨਾਂ ਨੂੰ ਹੁਣ ਕੀ ਪਤਾ। ਹੁਣ ਕਹਿੰਦੇ ਪੰਜਾਬ ਬਚਾਓ, ਕੱਢ ਲਈ ਯਾਤਰਾ ਜੀ। ਉਹ ਕੀ ਤੋਂ ਬਚਾਈਏ ਪੰਜਾਬ? ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਹਜੇ ਹੁਣੀ, ਹਜੇ ਹੁਣੀ ਤਾਂ ਬਚਾਇਆ ਥੋਥੋਂ। ਪੰਜਾਬ ਬਚਾਓ ਦੱਸੋ, ਕੁਛ ਵੀ ਕਹਿ ਦਿੰਦੇ ਆ ਕਿਸੇ ਨੂੰ। ਹੁਣ ਟਿਕਟਾਂ ਨਹੀਂ ਲੈਂਦਾ ਕੋਈ। ਅਕਾਲੀ ਦਲ ਦੀ ਹਾਲਤ ਦੇਖ ਲਓ, ਟਿਕਟਾਂ ਨਹੀਂ ਲੈ ਰਿਹਾ ਕੋਈ। ਮੇਰੇ ਦੋਸਤ ਦਾ ਫੋਨ ਆਇਆ, ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਆ ਬਾਈ ਅਕਾਲੀਆਂ ਦਾ, ਵੱਡਾ ਨਾਮ ਹੈ ਕਹਿੰਦਾ ਉਹਦਾ। ਮੈਂ ਕਿਹਾ ਅੱਛਾ। ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ 'ਚ ਟਿਕਟ ਵਾਸਤੇ। ਮੈਂ ਕਿਹਾ ਮਿਲੂਗੀ? ਕਹਿੰਦਾ ਨਹੀਂ, ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜੇ ਕਿਤੇ, ਲੋਕਾਂ ਦਾ ਸਾਹਮਣਾ ਕਿਵੇਂ ਕਰਾਂਗੇ, ਲੋਕਾਂ ਮੂਹਰੇ ਕਿਹੜੀ ਮੂੰਹ ਨਾਲ ਜਾਵਾਂਗੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ, ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਂਗੇ। ਆਹ ਹਾਲਤ ਹੋਈ ਪਈ ਹੈ। ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ, ਜਿਹੜੀਆਂ ਥੱਲੇ ਤਖਤੇ ਦੇ ਥੱਲੇ ਗੇਟ ਦੇ ਥੱਲੇ ਬਿਲ ਲਾਈਆਂ ਰਹਿ ਜਾਂਦੀਆਂ ਨੇ, ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ ਕੁੱਪੜਾ ਫਸਾ ਰੱਖਿਆ, ਕਿਤੇ ਥੱਲੋਂ ਵੀ ਨਾ ਟਿਕਟ ਸੱਟ ਜਾਣ ਕਿਤੇ ਵੀ ਟਿਕਟ ਲੈ ਲੈ ਸਾਡੀ।